ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦੇ ਸਾਹ ਸੁੱਕ ਗਏ ਨੇ, ਟੈਨਸ਼ਨ ਦੇ ਵਿੱਚ ਨੇ, ਕਿਉਂਕਿ ਕੌਮ ਇਹਨਾਂ ਨੂੰ ਪ੍ਰਵਾਨ ਨਹੀਂ ਕਰ ਰਹੀ। ਭਾਵੇਂ ਧੱਕੇ ਨਾਲ ਭਰਤੀ ਕਰਕੇ, ਧੱਕੇ ਨਾਲ ਇਜਲਾਸ ਕਰਕੇ ਤੇ ਧੱਕੇ ਨਾਲ ਤੀਜੀ ਵਾਰ ਪ੍ਰਧਾਨ ਬਣ ਗਏ ਸੁਖਬੀਰ ਸਿੰਘ ਬਾਦਲ, ਲੇਕਿਨ ਕੌਮ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਵੀਕਾਰ ਨਹੀਂ ਕਰ ਰਹੀ, ਪ੍ਰਵਾਨ ਨਹੀਂ ਕਰ ਰਹੀ। ਇਹ ਤਾਂ ਫਿਰ ਪੋਲੀਟੀਕਲ, ਯਾਨੀ ਕਿ ਸ਼੍ਰੋਮਣੀ Akali Dal ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਇੱਕ ਧਾਰਮਿਕ ਪਾਰਟੀ ਵੀ ਹੈ, ਇੱਕ ਤਰ੍ਹਾਂ ਦੀ ਧਾਰਮਿਕ ਸੰਸਥਾ ਹੈ। ਇੱਕ ਸੌ ਪੰਜ ਸਾਲ ਤੋਂ ਇਸ ਦਾ ਇਤਿਹਾਸ ਪੁਰਾਣਾ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਇੰਨੇ ਕੁ ਹਠੀ ਚੁੱਕ ਹਠੀ ਹੋ ਚੁੱਕੇ ਨੇ ਕਿ ਸੁਖਬੀਰ ਸਿੰਘ ਬਾਦਲ ਆਪਣੀ ਕੁਰਸੀ ਨੂੰ ਛੱਡਣਾ ਹੀ ਨਹੀਂ ਚਾਹੁੰਦੇ। ਸਾਰਾ ਪ੍ਰੀ ਪਲੈਨਡ ਹੋਇਆ, ਸਾਰਾ ਸਕ੍ਰਿਪਟਡ ਹੋਇਆ, ਲੇਕਿਨ ਇਸ ਨੂੰ ਲੈ ਕੇ ਹੁਣ ਵੱਡਾ ਫੈਸਲਾ ਹੋ ਗਿਆ ਹੈ। ਸ਼੍ਰੋਮਣੀ Akali Dal ਨੂੰ ਨਵੀਂ ਲੀਡਰਸ਼ਿਪ ਦੇ ਨਾਲ ਨਾਲ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ, ਕਿਉਂਕਿ ਭਗੌੜਿਆਂ ਦੇ ਨਾਲ ਕੋਈ ਸਮਝੌਤਾ ਨਹੀਂ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਨੇ ਮੁਨੱਕਰ ਹੋਏ, ਭਗੌੜੇ ਹੋਏ। ਸੋਚਿਆ ਹੋਵੇਗਾ ਸੁਖਬੀਰ ਸਿੰਘ ਬਾਦਲ ਨੇ, ਜੇਕਰ ਮੈਂ ਤੀਜੀ ਵਾਰ ਪ੍ਰਧਾਨ ਬਣ ਜਾਵਾਂਗਾ, ਹੋ ਸਕਦਾ ਹੈ ਕਿ ਕੌਮ ਸਾਰੇ ਇਸ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾ ਦੇਵੇ ਤੇ ਫਿਰ ਮੇਰੇ ਨਾਲ ਹਮਦਰਦੀ ਕਰੇ, ਲੇਕਿਨ ਅਜਿਹਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਗਿਆ। ਸੋਲਾਂ ਜੂਨ ਨੂੰ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ Akali Dal ਦੀ ਬਣੀ ਕਮੇਟੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਸਾਰੇ ਹੀ ਆਗੂਆਂ ਵੱਲੋਂ ਇਹ ਭਰਤੀ ਜਿਹੜੀ ਹੈ ਉਹ ਪੂਰੀ ਕਰ ਲਈ ਜਾਵੇਗੀ। ਸੋਲਾਂ ਜੂਨ ਤੋਂ ਬਾਅਦ ਡੈਲੀਗੇਟਸ ਬਣਾਏ ਜਾਣਗੇ। ਡੈਲੀਗੇਟਸ ਤੋਂ ਬਾਅਦ ਇੱਕ ਇਜਲਾਸ ਹੋਵੇਗਾ। ਇਜਲਾਸ ਦੇ ਵਿੱਚ ਸ਼੍ਰੋਮਣੀ Akali Dal ਨੂੰ ਸ਼੍ਰੋਮਣੀ Akali Dal ਦੀ ਨਵੀਂ ਲੀਡਰਸ਼ਿਪ ਤੇ ਦੂਸਰੇ ਪਾਸੇ ਕੌਮ ਨੂੰ ਅਤੇ ਸ਼੍ਰੋਮਣੀ Akali Dal ਨੂੰ ਨਵਾਂ ਪ੍ਰਧਾਨ ਮਿਲੇਗਾ। ਇਸ ਉੱਤੇ ਵੀ ਪੱਕੀ ਮੋਹਰ ਲੱਗ ਚੁੱਕੀ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਭਾਈ ਨਹੀਂ, ਮੈਂ ਮੈਂ ਫਿਰ ਦੁਬਾਰਾ ਸਰਕਾਰ ਬਣਾਵਾਂਗਾ। ਹਾਲਾਂਕਿ ਦੋ ਦਿਨ ਪਹਿਲਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਗੱਲਬਾਤ ਕਰਦਿਆਂ ਦੇ ਵਿੱਚ ਇਸ਼ਾਰਾ ਕਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਹੋ ਸਕਦਾ ਹੈ, ਜੇਕਰ ਉਹ ਪੰਜਾਬ ਦੀ ਹਿਤੈਸ਼ੀ ਪਾਰਟੀ ਹੈ, ਪੰਜਾਬ ਦੇ ਅਸੂਲਾਂ ਦੀ ਗੱਲ ਕਰਦੀ ਹੈ, ਪੰਜਾਬ ਦੇ ਹੱਕਾਂ ਵਿੱਚ ਖੜਦੀ ਹੈ। ਅਸੀਂ ਦਿੱਲੀ ਦੀ ਪਾਰਟੀ ਨਾਲ ਸਮਝੌਤਾ ਕਰ ਸਕਦੇ ਹਾਂ, ਲੇਕਿਨ ਸਮਝੌਤਾ ਤਾਂ ਬੜੀ ਦੂਰ ਦੀ ਗੱਲ ਹੈ। ਇਧਰ ਸੋਲਾਂ ਜੂਨ ਤੋਂ ਬਾਅਦ ਸ਼੍ਰੋਮਣੀ Akali Dal ਨੂੰ ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਵੱਲੋਂ ਇੱਕ ਪ੍ਰਧਾਨ ਬਣਾਇਆ ਜਾਵੇਗਾ। ਸ਼੍ਰੋਮਣੀ Akali Dal ਦੇ ਵਿੱਚ ਨਵੇਂ ਡੈਲੀਗੇਟਸ ਹੋਣਗੇ, ਨਵੇਂ ਅਹੁਦੇਦਾਰ ਹੋਣਗੇ।
ਸਿਧਾਂਤਾਂ ਦੀ ਗੱਲ ਹੋਵੇਗੀ, ਸਿਧਾਂਤਾਂ ਤੇ ਚੱਲਣਗੇ, ਕਿਉਂਕਿ ਮਨਪ੍ਰੀਤ ਇਆਲੀ ਅਤੇ ਬਾਕੀ ਦੇ ਸਾਥੀ ਵਾਰ-ਵਾਰ ਕਹਿ ਰਹੇ ਨੇ ਕਿ ਸਾਨੂੰ ਅਹੁਦਿਆਂ ਦਾ ਲਾਲਚ ਨਹੀਂ, ਲੇਕਿਨ ਸਾਡਾ ਭਗੌੜੇ ਦਲ ਦੇ ਨਾਲ ਸਮਝੌਤਾ ਵੀ ਨਹੀਂ। ਸਾਡਾ ਏਜੰਡਾ ਇਹੋ ਹੀ ਹੈ ਕਿ ਭਰਤੀ ਪੂਰੀ ਕੀਤੀ ਜਾਵੇ, ਭਰਤੀ ਤੋਂ ਬਾਅਦ ਡੈਲੀਗੇਟਸ ਚੁਣੇ ਜਾਣ, ਡੈਲੀਗੇਟਸ ਦੇ ਨਾਲ ਇਜਲਾਸ ਬਣਾਇਆ ਜਾਵੇ, ਇਜਲਾਸ ਬੁਲਾ ਕੇ ਨਵੇਂ ਪ੍ਰਧਾਨ ਅਤੇ ਨਵੀਂ ਲੀਡਰਸ਼ਿਪ ਦਾ ਐਲਾਨ ਕਰ ਦਿੱਤਾ ਜਾਵੇ। ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਈਏ ਕਿ ਸੋਲਾਂ ਤੋਂ ਲੈ ਕੇ ਅਠਾਰਾਂ ਜੂਨ ਦੇ ਵਿੱਚ ਵਿੱਚ ਸ਼੍ਰੋਮਣੀ Akali Dal ਨੂੰ ਅਤੇ ਕੌਮ ਨੂੰ ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ ਵੱਲੋਂ ਨਵਾਂ ਪ੍ਰਧਾਨ ਅਤੇ ਨਵੀਂ ਲੀਡਰਸ਼ਿਪ ਮਿਲੇਗੀ। ਸੁਖਬੀਰ ਸਿੰਘ ਬਾਦਲ ਵੀ ਆਪਣਾ ਪੂਰਾ ਤਾਮਝਾਮ ਝੋਕ ਰਹੇ ਨੇ, ਇਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ, ਇਹਨਾਂ ਦੀ ਭਰਤੀ ਉੱਤੇ ਰੋਕ ਲਾਈ ਜਾਵੇ, ਲੇਕਿਨ ਪੰਥ ਜਿਹੜਾ ਹੈ ਪੰਜ ਮੈਂਬਰੀ ਕਮੇਟੀ ਦਾ ਸਵਾਗਤ ਕਰ ਰਿਹਾ ਹੈ। ਧੰਨਵਾਦ।